ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਕਰਦਾ ਸਾਰੇ ਹੀ ਭਰਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮਿੱਤਰੋ, ਅੱਜ ਗੱਲ ਕਰਦੇ ਹਾਂ ਅੱਜ ਦੇ ਖੇਡ ਮੇਲਿਆਂ ਬਾਰੇ, ਅੱਜ ਕਿੱਥੇ ਕਿੱਥੇ ਸਿਰਾ ਲੱਗਣਾ। ਮਿੱਤਰੋ, ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਕਬੱਡੀ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਉਂਦੇ ਰਹਾਂਗੇ। ਤਾਂ ਗੱਲ ਕਰਦੇ ਹਾਂ ਮਿੱਤਰੋ ਅੱਜ ਦੇ ਪਹਿਲੇ ਕੱਬਡੀ ਕੱਪ ਬਾਰੇ। ਅੱਜ ਪਹਿਲਾ ਕੱਬਡੀ ਕੱਪ ਹੋਣਾ ਰੈਲੋ ਫਤਿਹਗੜ੍ਹ ਸਾਹਿਬ ਦੇ ਵਿੱਚ, ਜਿੱਥੇ ਕਿ ਇੱਕ ਪਿੰਡ ਓਪਨ, ਤਿੰਨ ਖਿਡਾਰੀ ਬਾਹਰੋਂ ਖੇਡਣੇ ਨੇ। ਪਹਿਲਾ ਇਨਾਮ ਇਕਾਹਠ ਹਜ਼ਾਰ ਤੇ ਦੂਜਾ ਇਕਵੰਜਾ ਹਜ਼ਾਰ ਆ। ਬੈਸਟ ਰੇਡਰ ਅਤੇ ਜਾਫੀ ਨੂੰ ਐਲਈਡੀਆਂ ਦਿੱਤੀਆਂ ਜਾਣੀਆਂ ਨੇ ਮਿੱਤਰੋ। ਤੇ ਸੈਮੀਫਾਈਨਲ ਹਾਰਨ ਵਾਲੀਆਂ ਟੀਮਾਂ ਨੂੰ ਇਕਹੱਤਰ ਇਕਹੱਤਰ ਸੌ ਰੁਪਈਆ ਤੇ ਸੈਮੀਫਾਈਨਲ ਦੇ ਬੈਸਟ ਰੇਡਰ ਨੂੰ ਵਾਸ਼ਿੰਗ ਮਸ਼ੀਨਾਂ ਦਿੱਤੀਆਂ ਜਾਣੀਆਂ ਨੇਗੀਆਂ। ਇਹ ਅੱਜ ਦਾ ਟੌਪ ਦਾ ਕੱਬਡੀ ਕੱਪ ਆ ਤੇ ਇਹਦਾ ਲਾਈਵ ਚੱਲਣਾ ਮਿੱਤਰੋ ਪੰਜਾਬ ਦੀ ਮੰਨੀ ਪਰਮੰਨੀ ਸਾਈਟ ਇੱਕ ਦੋ ਤਿੰਨ ਲਾਈਵ ਡਾਟ ਇਨ ਤੇ। ਇਹ ਅੱਜ ਦਾ ਸਿਰਾ ਕੱਪ ਹੋਣਾ, ਜਿੱਥੇ ਕਿ ਵੱਡੇ ਵੱਡੇ ਪਲੇਅਰ ਦੇਖਣ ਨੂੰ ਮਿਲਣਗੇ ਮਿੱਤਰੋ।
ਅਗਲਾ ਟੂਰਨਾਮੈਂਟ ਮਿੱਤਰੋ ਪਿੰਡ ਬੀਰੋਂ ਕੇ ਖੁਰਦ ਵਿਖੇ ਹੋਣਾ, ਜਿੱਥੇ ਮਿੱਤਰੋ ਅੱਜ ਪੈਂਹਠ ਕਿਲੋ ਦੇ ਮੈਚ ਹੋਣਗੇ। ਇੱਕ ਖਿਡਾਰੀ ਬਾਹਰੋਂ ਖੇਡਣਾਗਾ। ਪਹਿਲਾ ਇਨਾਮ ਇਕਾਹਠ ਸੌ ਰੁਪਈਆ ਤੇ ਦੂਜਾ ਇਕਵੰਜਾ ਸੌ ਰੁਪਈਆ। ਤੇ ਇਹਦਾ ਲਾਈਵ ਚੱਲਣਾ ਮਿੱਤਰੋ ਪੀ ਬੀ ਇਕੱਤੀ ਮਾਨਸਾ ਡਾਟ ਕਾਮ ਤੇ। ਇਹ ਵੀ ਪੂਰਾ ਟੌਪ ਦਾ ਕੱਬਡੀ ਕੱਪ ਹੋਣਾ ਅੱਜ। ਅਗਲਾ ਮਿੱਤਰੋ ਵਿਸ਼ਾਲ ਕੁਸ਼ਤੀ ਦੰਗਲ, ਜੋ ਕਿ ਪਿੰਡ ਸ਼ੇਰਪੁਰ ਬਸਤੀ ਸ਼ੇਰਗੜ੍ਹ ਬੇਟ ਵਿਖੇ ਹੋਣਾ ਮਿੱਤਰੋ। ਇੱਥੇ ਮਿੱਤਰੋ ਕੁਸ਼ਤੀ ਦੰਗਲ ਹੋਣਾ, ਜਿੱਥੇ ਅੱਜ ਲਾਸਟ ਦਿਨ ਆ ਮਿੱਤਰੋ। ਇਹ ਵੀ ਪੂਰਾ ਅੱਜ ਟੌਪ ਦਾ ਕੁਸ਼ਤੀ ਦੰਗਲ ਹੋਣਾਗਾ। ਹੁਣ ਕਰਦੇ ਗੱਲ ਕਰਦੇ ਹਾਂ ਅਗਲੇ ਕੱਬਡੀ ਕੱਪ ਬਾਰੇ। ਅਗਲਾ ਮਿੱਤਰੋ ਪਿੰਡ ਮਹਾਰਾਜ ਬਠਿੰਡਾ ਵਿਖੇ, ਜਿੱਥੇ ਅੱਜ ਮਿੱਤਰੋ ਦੂਜਾ ਦਿਨ ਆ। ਅੱਜ ਮਿੱਤਰੋ ਅੱਜ ਪੈਂਹਠ ਕਿਲੋ ਦੇ ਮੈਚ ਹੋਣਗੇ। ਇੱਕ ਖਿਡਾਰੀ ਬਾਹਰੋਂ ਖੇਡਣਾ। ਪਹਿਲਾ ਇਨਾਮ ਸਤਾਰਾਂ ਹਜ਼ਾਰ ਤੇ ਦੂਜਾ ਇਨਾਮ ਬਾਰਾਂ ਹਜ਼ਾਰ। ਬੈਸਟ ਰੇਡਰ ਅਤੇ ਜਾਫੀ ਲਈ ਮਿੱਤਰੋ ਇਕੱਤੀ ਇਕੱਤੀ ਸੌ ਰੁਪਈਆ ਹੋਣਾ। ਇੱਥੇ ਅੱਜ ਲੜਕੀਆਂ ਦਾ ਵੱਡਾ ਸ਼ੋਅ ਮੈਚ ਵੀ ਕਰਵਾਇਆ ਜਾਣਾ ਮਿੱਤਰੋ। ਅਗਲਾ ਮਿੱਤਰੋ ਹੋਣਾ ਪਿੰਡ ਬਫੀਹਾਂ ਵਿਖੇ, ਜਿੱਥੇ ਕਿ ਅੱਜ ਪੰਤਾਲੀ ਕਿਲੋ ਦੇ ਮੈਚ ਹੋਣਗੇ ਮਿੱਤਰੋ, ਪੈਂਹਠ ਕਿਲੋ ਦੇ ਹੋਣਗੇ ਤੇ ਪਚੱਤਰ ਕਿਲੋ ਦੇ ਹੋਣਗੇ। ਚਾਲੀ ਕਿਲੋ ਦਾ ਪਹਿਲਾ ਇਨਾਮ ਆ ਮਿੱਤਰੋ ਇੱਕੀ ਸੌ ਰੁਪਈਆ ਤੇ ਦੂਜਾ ਗਿਆਰਾਂ ਸੌ। ਪੈਂਹਠ ਕਿਲੋ ਦਾ ਪਹਿਲਾ ਇਨਾਮ ਆ ਮਿੱਤਰੋ ਇਕਵੰਜਾ ਸੌ ਤੇ ਦੂਜਾ ਇਕੱਤੀ ਸੌ। ਪਚੱਤਰ ਕਿਲੋ ਦਾ ਪਹਿਲਾ ਇਨਾਮ ਆ ਪਹਿਲਾ ਇੱਕੀ ਹਜ਼ਾਰ ਤੇ ਦੂਜਾ ਪੰਦਰਾਂ ਹਜ਼ਾਰ ਆ ਮਿੱਤਰੋ। ਇੱਥੇ ਵੀ ਅੱਜ ਵਜ਼ਨੀ ਕਬੱਡੀ ਦੇ ਟੌਪ ਟੌਪ ਦੇ ਮੈਚ ਹੋਣਗੇ। ਅਗਲਾ ਕੱਬਡੀ ਕੱਪ ਆ ਮਿੱਤਰੋ ਪਿੰਡ ਦੁਲੱਤੀ ਨਾਭਾ ਵਿਖੇ। ਇੱਥੇ ਵੀ ਮਿੱਤਰੋ ਟੌਪ ਟੌਪ ਦੇ ਮੈਚ ਹੋਣਗੇ। ਹਾਂਜੀ ਮਿੱਤਰੋ, ਕਿਵੇਂ ਲੱਗੀ ਸਾਡੀ ਜਾਣਕਾਰੀ? ਉਮੀਦ ਕਰਦਾ ਵਧੀਆ ਲੱਗੀ ਹੋਵੇਗੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।